ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਤੇ ਬਾਈ ਜੀ ਲੱਗੇ ਵੀਡੀਓ ਬਣਾਉਣ। ਬਾਈ ਕੋਲ ਬਹੁਤ ਸੋਹਣੇ ਪਸ਼ੂ ਦੋ ਆਏ ਆ, ਚਾਰ ਪਸ਼ੂ ਹੀ ਬਾਈ ਕੋਲ ਤੇ ਦੋ ਹੀ ਝੋਟੀਆਂ ਸੀ, ਦੋ ਹੀ ਵੱਡੀਆਂ ਗਾਵਾਂ ਸੀ। ਤੇ ਬਾਈ ਕੱਲ੍ਹ ਦਾ ਲੈਣ ਗਿਆ ਸੀ, ਦੋ ਜਾਨਵਰ ਵਿੱਚ ਵੇਚ ਗਏ ਤੇ ਦੋ ਬਾਈ ਕੋਲ ਆ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਤਾਂ ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਵੀਰ ਜੀ,
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਜੀ?
ਹਾਂ ਵਧੀਆ, ਠੀਕ ਠਾਕ
ਬੜੀ ਕਿਰਪਾ ਬਾਬੇ ਸ਼ਹੀਦਾਂ ਵਾਲੇ
ਠੀਕ ਠਾਕ ਜੀ, ਹੋਰ ਸੁਣਾਓ?
ਸਭ ਵਧੀਆ, ਠੀਕ ਠਾਕ ਜੀ। ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਤੇ ਸਾਰਿਆਂ ਦਾ ਹੀ ਜ਼ਿਆਦਾ ਦਿਲੋਂ ਧੰਨਵਾਦ
ਹਾਂਜੀ ਹਾਂਜੀ ਬਾਈ ਜੀ।
ਧੰਨਵਾਦ।
ਕਰਦੇ ਆ।
ਹਾਂਜੀ ਹਾਂਜੀ,
ਬਹੁਤ ਹੀ ਜ਼ਿਆਦਾ ਚੈਨਲ ਨੂੰ ਪਿਆਰ ਬਖਸ਼ਣ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਿਹੜੇ ਰਹਿੰਦੇ ਵੀਰ ਆ, ਵੱਧ ਤੋਂ ਵੱਧ ਚੈਨਲ ਨੂੰ
ਸਹੀ ਗੱਲ ਜੀ।
ਉਹ ਵੀ ਕਰਨਾ
ਸਬਸਕ੍ਰਾਈਬ ਕਰਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਗਾਂਹ ਤੋਂ ਗਾਂਹ ਸ਼ੇਅਰ ਕਰੋ।
ਹਾਂਜੀ ਹਾਂਜੀ ਹਾਂਜੀ,
ਹਰ ਇੱਕ ਵੀਰ ਭਰਾ ਨੂੰ ਜਿਹਨੂੰ ਮਾਲ ਡੰਗਰ ਦੀ ਲੋੜ ਆ, ਵਧੀਆ ਤੋਂ ਵਧੀਆ ਪਸ਼ੂ ਮਿਲ ਸਕੇ।
ਰੋਜ਼ ਵੀਡੀਓ ਬਾਈ ਦੀ ਆਉਂਦੀ
ਸਾਫ ਸੁਥਰੇ ਮਿਲਣਗੇ
ਵੀਰ ਆਪਣੇ ਕੋਲ
ਸਾਫ ਸੁਥਰੇ ਤੇ
ਡੇਲੀ ਡੇਲੀ।
ਕੱਲ ਵੀਰ ਨੇ ਪਾਈ ਸੀ ਵੈੜ, ਮੈਂ ਤੇ ਬਾਬਾ ਜੀ ਗਏ ਹਾਂ ਤੇ
ਨਿੱਕੇ ਨਿੱਕੇ ਮੁੱਲ। ਆਟੇ ਬਾਈ ਨੇ ਕੀਤੀ ਸੀ ਗੱਲਬਾਤ ਸਾਰੀ।
ਮੈਂ ਕੱਲ ਆਖਿਆ, ਮੈਂ ਕਿਹਾ ਬਾਬਾ ਜੀ ਤੇ ਮਾਣਾ ਵੀਰ ਗਏ ਮਾਲ ਲੈਣ, ਤੇ ਕੱਲ ਦੋ ਗਾਵਾਂ ਦੋ ਮੱਝਾਂ ਆਈਆਂ ਸੀ, ਤੇ ਦੋ ਗ- ਇੱਕ ਗਾਂ ਤੇ ਇੱਕ ਮੱਝ ਤੇ ਭੈਣ ਜੀ ਆ ਝਬਾਲ ਲਾਗੇ ਘੋੜਿਆਂ ਦਾ ਫਾਰਮ ਆ, ਉਹ ਰਾਤੀ ਲੈ ਗਏ ਆਣ ਕੇ।
ਹਾਂਜੀ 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 ਹਾਂਜੀ, ਠੀਕ ਜੀ, ਠੀਕ ਜੀ, ਠੀਕ ਜੀ,
ਤੇ ਵੀਡੀਓ ਬਗੈਰ ਵੀ ਤੁਸੀਂ ਗਏ ਹੋ ਵੀਰ ਜੀ ਵੀਡੀਓ ਵਾਲੇ।
ਠੀਕ ਠੀਕ ਜੀ।
ਤੇ ਬਹੁਤ ਹੀ ਚੰਗੀ ਨਾਮੀ ਝੋਟੀ ਤੇ
ਹਾਂਜੀ, ਆਹ ਗੱਲ
ਹਾਂਜੀ,
ਵੈੜ ਇਹੋ ਜਿਹੀ ਵਿਖਾਉਂਦੇ ਆ, ਆਪ ਦੁਨੀਆ ਦੱਸੂਗੀ ਕਮੈਂਟਾਂ ਦੇ ਵਿੱਚ ਵੀ ਨਹੀਂ ਵੱਛੀ ਅੱਜ ਤੱਕ ਚੈਨਲ ਤੇ ਪਾਈ।
ਚੈਨਲ ਹਿੱਲਣਗੇ ਹਿੱਲਣਗੇ
ਵੀ ਚੈਨਲ ਵਾਲੇ ਸਾਰੇ ਹਿੱਲ ਜਾਣਗੇ, ਵੱਡੇ ਵੱਡੇ ਚੈਨਲ ਹਿਲਾ ਦੇਣੇ ਅੱਜ।
ਤੇ ਜੇ ਮੈਂ ਨਾ ਜਿਹੜਾ ਵੱਛੀ ਲੈ ਜਾਊਗਾ ਨਾ,
ਲਾਰਨੇ ਬੱਚੀ ਨੇ
ਹਾਂ, ਤੇ ਰੇਟ ਵੀ ਉਹੋ ਜਿਹਾ ਵੀ ਵੱਡੇ ਵੱਡੇ ਚੈਨਲਾਂ
ਯਾਦ ਕਰੂਗਾ ਵੀ ਨਹੀਂ ਵੱਛੀ।
ਐਡੇ ਹੀ ਐਡੇ ਹੀ ਨਿਗਾਹ ਜਾਈ ਨਿਗਾਹ
ਦੇ ਅਜੇ ਤੱਕ ਮੁੱਲ ਨਹੀਂ ਪਏ, ਵੀ ਨਿੱਕਾ ਜਿਹਾ ਮੁੱਲ ਆ, ਨਿੱਕਾ ਜਿਹਾ ਸਸਤਾ ਜਿਹਾ।
ਇੱਕ ਵੀ ਇੱਕ ਵੀ ਜੀ ਗੱਲ ਹੋ ਰਿਹਾ, ਚਾਰ ਡੰਗਰ ਇੱਕੋ ਘਰੋਂ ਲਏ ਸੀ, ਉਹਨਾਂ ਦੇ ਬੱਚੇ ਜਾਣੇ ਕਿ ਸਮਾਂ ਤੁਹਾਨੂੰ ਪਤਾ ਧੀਆਂ ਪੁੱਤ ਸਾਰੇ ਆਂਦੇ ਬਾਹਰ ਜਾਣਾ ਵਾ।
ਹਾਂਜੀ,
ਬਾਹਰ ਜਾਣਾ।
ਹਾਂ,
ਡੰਗਰ ਉਹ ਘਰੋਂ ਮਿਲਦਾ ਵਾ, ਕਿਹਨੂੰ ਮਜਬੂਰੀ ਆ ਜਾਂ ਲੋੜ ਆ, ਤੇ ਸਾਨੂੰ ਇੱਕੋ ਘਰੋਂ ਡੰਗਰ ਮਿਲੇ ਤੇ ਵੀਰ ਵੀ ਇੰਨੇ ਕੁ ਮਾਨਤਾਨ ਉਹਨਾਂ ਕੀਤਾ ਦਾ ਵੀ ਇੱਕੋ ਕਹਿਣ ਵਾਲੀ ਗੱਲ ਨੀ, ਉਹਨੇ ਕਿੰਨੀ ਸਿਫਤ ਕਰ ਲਈ ਉਹਨੇ ਥੋੜੀ ਆ।
ਸਹੀ ਗੱਲ ਜੀ। ਹਾਂਜੀ,
ਉਹ ਕਹਿੰਦੇ
ਸਹੀ ਗੱਲ ਜੀ।
ਹਾਂਜੀ, ਆਹੋ।
ਪਹਿਲਾ ਫੋਨ ਬਾਬੇ ਨੂੰ ਕੀਤਾ ਸੀ,
ਠੀਕ ਜੀ, ਚਲੋ ਵਧੀਆ।
ਮੈਂ ਨਾ ਵੀਰ ਜੀ ਪੂਰਾ ਮਾਣ ਸਤਿਕਾਰ ਕਰਦੇ, ਭਰਾ ਇੰਨੇ ਚੰਗੇ ਆ।
ਆਨੂੰ ਡਿੱਕਣ ਡੇ ਸੀ ਜ਼ਿਆਦਾ ਨੂੰ।
ਹਾਂਜੀ ਹਾਂਜੀ,
ਜਿਹੜੀ ਗੱਲ ਆ, ਉਹਨਾਂ ਕੋਲ ਸੌ ਮਹੀਂ ਗਈ ਆ ਤੇ ਪੂਰਾ ਮਾਣ ਕਰਦੇ।
ਠੀਕ ਜੀ,
ਜਿਹੜੀ ਗੱਲ
ਦੁੱਧ ਖੜਦੇ ਨੇ ਸ਼ਹਿਰ,
ਠੀਕ ਜੀ।
ਤੇ ਜੇ ਲਾਗੇ ਬੰਨੇ ਜਾਨਵਰ ਹੋਵੇ, ਗੱਲ ਗੱਲ ਕੱਲੀ ਇਹ ਨਹੀਂ ਹੁੰਦੀ, ਗੱਲ ਪਿਆਰ ਦੀ ਆ।
ਦੁੱਧ ਖੜਦੇ ਸ਼ਹਿਰ ਆਪ
ਹਾਂਜੀ,
ਪਿਆਰ ਸਤਿਕਾਰ ਕਰਕੇ ਫੋਨ ਕਰਦੇ ਆ ਵੀ ਆਓ ਸਾਡੇ ਰਿਸ਼ਤੇਦਾਰਾਂ ਕੋਲ ਗਾਂ ਜਾਨਵਰ ਆ,
ਪਿਆਰ ਦੇ
ਹਾਂ,
ਦੱਸ ਦਿੰਦੇ ਚੰਗਾ ਜਾਨਵਰ ਹੋਵੇ ਕਿਸੇ ਕੋਲ ਲੈ ਲਈਦਾ ਇਹਦਾ।
ਠੀਕ ਆ, ਵਧੀਆ ਗੱਲ ਜੀ, ਪਿਆਰ ਨਾਲ।
ਉਹ ਪਰਿਵਾਰ ਦਾ ਇਹ ਸੁਭਾਅ ਜੇ ਭਾਵੇਂ ਕੋਈ ਚੱਲ ਗਿਆ ਸੱਤ ਬਗਾਨਾ ਵੀ, ਉਹਨੂੰ ਆਪਣੇ ਰਿਸ਼ਤੇਦਾਰਾਂ ਨੂੰ ਸਮਝ ਕਰਨਾ।
ਹਾਂਜੀ ਬਾਈ, ਸਹੀ ਕੰਮ ਆ, ਹਰ ਕੋਈ ਪਿਆਰ ਕਰਦਾ ਆ, ਠੀਕ ਨਾ?
ਆਹੋ।
ਸਹੀ ਗੱਲ ਆ, ਵਧੀਆ ਕੰਮ ਆ।
ਬਾਕੀ ਵੀਰ ਜੀ ਸ਼ੁਰੂ ਤੋਂ ਇਹੋ ਗੱਲ ਕਹਿੰਦੇ ਆਏ ਆ ਵੀ ਮਾਲ ਡੰਗਰ ਆ, ਇਹਦੇ ਵਿੱਚ ਵੜ ਕੇ ਵੇਖਿਆ ਨਹੀਂ ਆ।
ਹਾਂ ਹਾਂ,
ਜਿਹਨੂੰ ਕਿਹਨੂੰ ਡੰਗਰ ਮਾੜਾ ਪੈਂਦਾ ਆ ਜਾਂ ਕੋਈ ਗੱਲ ਹੁੰਦੀ ਆ, ਸਾਨੂੰ ਫੋਨ
ਆਹੋ,
ਤੇ ਸਾਡੇ ਨਾਲ ਗੱਲ ਕਰਨ,
ਕਰੇ, ਫੋਨ ਕਰੇ।
ਸਹੀ ਗੱਲ ਹੈ।
ਸਾਡੇ ਨਾਲ ਗੱਲ ਕਰਨ
ਹਾਂ
ਸ਼ੁਰੂ ਤੋਂ ਫੋਨ ਸੁਣਦੇ ਆਏ ਆ, ਗੱਲ ਗੱਲ ਕਰਦੇ ਆਏ ਆ ਤੇ ਇੱਥੋਂ ਤੱਕ ਆਏ ਆ।
ਹਾਂ, ਸਾਰੀ ਚੀਜ਼ ਆ ਕੋਈ ਚਲੋ ਆਪੋ ਆਪਣੇ ਹੁੰਦੀ ਹੈ ਨਾ,
ਪਹੁੰਚੇ ਆ।
ਇਹ ਵੀਰ ਜੀ ਮਾੜੀਆਂ ਵੀ ਪੈਂਦੀਆਂ, ਚੰਗੀਆਂ ਵੀ ਪੈਂਦੀਆਂ, ਜਿਹੜੀ ਗੱਲ ਆ ਇਹ ਕਰਮਾਂ ਵਾਲੀਆਂ।
ਮਾੜੇ ਚੰਗੇ ਪੈਂਦੀਆਂ ਆ।
ਇਹ ਤਾਂ ਗੱਲ ਕੀ ਜੇ ਵੀਰ ਜੀ, ਜਦੋਂ ਅੱਜ ਗਾਂ ਸੂਈ ਆ, ਪਿਛਲੇ ਘਰ ਦੇ ਦਿੱਤੀ ਗਾਰੰਟੀ ਦੁੱਧ ਇੰਨਾ ਕੱਢਦੀ ਰਹੀ ਆ, ਆਪਾਂ ਵੀ ਉਸ ਹਿਸਾਬ ਦੇ ਦੇਣੀ ਆ, ਦੇ ਦੇਣੀ ਨਾ।
ਹਾਂ, ਆਹੋ, ਉਸ ਹਿਸਾਬ ਦੇ ਨਹੀਂ।
ਤੇ ਜੇ ਚਲੋ ਜੇ ਨਹੀਂ ਗਾੜੀ ਦੁੱਧ ਵਾਧਾ, ਚਲੋ ਸਾਡੇ ਨਾਲ ਗੱਲ ਕਰਨ, ਮਾਣੇ ਵੀਰ ਨੂੰ ਫੋਨ ਕਰਨ, ਚਲੋ ਘਾਟਾ ਵਾਧਾ ਕਰਕੇ ਉਦੋਂ ਵੀ ਕੰਮ ਹੋ ਜਾਊਗਾ, ਹਨਾ।
ਸਹੀ ਗੱਲ। ਆਹੋ,
ਆਹ ਗੱਲ
ਆਹ ਗੱਲ ਆ।
ਇੱਕ ਵੀ ਜੀ ਉਹ ਪਰਿਵਾਰ ਦੀ ਹੋਰ ਗੱਲ ਵੇਖੀ ਆ,
ਬਾਕੀ
ਹਾਂਜੀ,
ਉਹਨਾਂ ਭਈਆ ਰੱਖਿਆ ਤੇ ਭਈਏ ਦੇ ਦੋ ਤਿੰਨ ਬੱਚੇ ਆ, ਉਹ ਆਪਣੇ ਬੱਚਿਆਂ ਨੂੰ ਸਮਝਦੇ ਚੋਰੀ ਉਹਨਾਂ ਨੂੰ।
ਆਹੋ, ਹਾਂ ਹਾਂ,
ਹਾਂ
ਹਾਂ, ਇੰਨਾ ਉਹਨਾਂ ਘਰ ਰੱਖਿਆ ਵੀ ਇਹ ਆਪਣੇ ਜੀਆਂ ਨੂੰ ਸਮਝਦੇ ਭਈਆਂ ਨੂੰ।
ਠੀਕ,
ਐਡੇ ਜ਼ਿਆਦਾ ਵੀ ਜਾਨਵਰ ਚੰਗੇ, ਚਲੋ ਵਿਖਾਉਂਦੇ ਤੁਹਾਨੂੰ, ਤੁਸੀਂ ਆਉਣਾ
ਹਾਂ,
ਚਲੋ ਠੀਕ।
ਛੇਤੀ।
ਹਾਂਜੀ,
ਬਾਕੀ ਆ ਵੀ ਵੱਛੀ ਆ ਵੀਰ, ਪਹਿਲਾਂ ਵੈੜ
ਪਹਿਲਾਂ ਨਾ
ਵੱਛੀ ਖਾਣੀ ਪੈਣਾ
ਵਿਖਾ ਦਿੰਨੇ ਆ, ਕਰਾਓ ਦਰਸ਼ਨ
ਦਿਖਾਉਂਦੇ ਆ ਜੀ।
ਤੇ ਦਰਸ਼ਨ ਇਹ ਟੈਂਕੀਆਂ ਲਾਈਆਂ ਜੇ ਪਾਣੀ ਵਾਲੀਆਂ ਵੱਡੀਆਂ ਵੱਡੀਆਂ ਤੁਸੀਂ ਤੇ।
ਜਰਾ ਵੱਛੀ ਦੇ। ਮੈਂ ਨਾ ਵੀਰ ਵੱਛੀ ਸਵੇਰ ਦਾ ਟਾਈਮ ਦੱਸ ਦੇ
ਇਹ ਵੀਰ ਜੀ ਬੜੀ ਕਿਰਪਾ ਆਵੇ। ਦੂਜਾ ਸੂਆ ਫੂਨ
ਠੀਕ
ਕਿੰਨਾ ਟਾਈਮ ਆ,
ਵਛੀ ਹੈ, ਦੂਜਾ ਸੂਆ ਵੀਰ ਜੀ।
ਜੇ,
ਤੇ ਕੱਲ ਗਿਆਰਾਂ ਬਾਰਾਂ ਵਜੇ ਦੀ ਵੱਛੀ ਸੂਈ ਆ।
ਠੀਕ ਹੈ ਬਾਈ ਜੀ, ਠੀਕ ਆ।
ਤੇ ਰਾਤੀ ਜਿਹੜਾ ਵੀਰ ਇੱਕ ਤੇ ਕਹਿੰਦੇ ਨੇ ਵੀ ਕਹਿਣ ਵਾਲਾ ਬੌਲਾ ਚੋਤਾ ਵਾ, ਦਸ ਕਿਲੋ ਰਾਤੀ ਵੱਛੀ ਢਿੱਲੀ ਕੀਤੀ ਸੀ ਤੇ ਫੇਰ ਵੱਛੀ ਬੈਠੀ।
ਹਾਂਜੀ, ਠੀਕ ਠੀਕ ਜੀ। ਧਿਆਨ ਨਾਲ ਬਾਈ, ਧਿਆਨ ਨਾਲ, ਹੌਲੀ ਹੌਲੀ। ਵੇਖੋ ਤਾਰ ਤੋਰ। ਅੱਜ ਸਾਰੇ ਮੇਰੇ ਭਰਾ ਦੱਸਣਗੇ ਵੀ ਕਮੈਂਟਾਂ ਦੇ ਵਿੱਚ ਵੀ ਗੱਲਬਾਤ ਹੈਗੀ ਤੇ ਹੈਗੀ।
ਮੈਂ ਨਾ ਵੀਰ ਵੱਛੀ ਆ ਜਿਹਨੂੰ ਕਹਿੰਦੇ ਲੈ ਲੈ, ਹਾਂ ਹੌਲੀ ਹੌਲੀ।
ਧਿਆਨ ਨਾਲ, ਧਿਆਨ ਨਾਲ।
ਚਲੋ ਮਹਾਰਾਜ ਕਿਹੜਾ ਵੀ ਜਾਨਵਰ ਲੈ ਜਾਓ ਸੋਹਣਾ ਵਾ, ਪਰ ਅਸੀਂ ਆਪਣੀ ਸੰਭਾਲ ਦੇ ਵਿੱਚ ਪਹਿਲਾ ਜਾਨਵਰ ਵੇਖਿਆ ਇਹ ਜਿਹਾ।
ਹਾਂਜੀ ਹਾਂਜੀ, ਠੀਕ ਜੀ।
ਮੈਂ ਨਾ ਵੀਰ ਮੰਡੀ ਦੇ ਵਿੱਚ ਨਹੀਂ ਏਡੀ ਵੈੜ ਆਈ
ਇਹ ਜੀ ਦੇਖੋ ਵਛੀ ਅੰਤੀ ਨਹੀਂ ਵਜੀ ਵਛੀ
ਨਹੀਂ ਆਈ ਹੋਣੀ ਬਾਜੀ, ਨਹੀਂ ਆਈ ਹੋਣੀ।
ਕੋਈ, ਠੰਡੀ ਧੀਰੀ
ਦਾ।
ਬਹੁਤ ਬਹੁਤ ਦੋਵੇਂ ਨੇ ਬਹਿ ਜਾਓ।
ਬੰਦਿਆਂ ਨੂੰ ਵੇਖ ਕੇ ਨੀਂਦ ਦੀ ਹਿਸਾਬ ਨਾਲ ਵੀ।
ਐਨ ਵੇਖੋ, ਇਹ ਇੱਧਰ ਵੇਖੋ
ਦੇਖੋ ਜੀ,
ਆ ਮੇਲੇ ਦੇ ਵਿੱਚ ਨਹੀਂ ਜੇ ਵੱਛੀ ਆਈ,
ਬਾਈ ਜੀ, ਐਨ ਵੇਖੋ ਬਾਈ ਜੀ।
ਵੇਖੋ ਜੀ ਭਾਈ ਲੰਮੇ ਪੈਸੇ ਲੈ।
ਠੰਡੀ ਧੀਰੀ ਤੇ ਕੋਈ ਭਲ ਨਹੀਂ ਆ ਤੇ
ਰਾਤੀ
ਠੀਕ ਜੀ।
ਚੱਡਾ ਦੁੱਧ ਵਾਲਾ।
ਵੀ ਦਸ ਰਾਤੀ ਦਸ ਕਿਲੋ ਵਛੀ ਹੌਲੀ ਕੀਤੀ
ਤੇ ਜਿਹੜੀ ਗੱਲ
ਹਾਂਜੀ, ਠੀਕ ਜੀ।
ਤੇ ਬੈਠਾ ਨਹੀਂ ਜਾਂਦਾ ਬੱਚੀ ਕੋਲ। ਹਾਂ,
ਜਿਹੜੀ ਗੱਲ ਕੱਲ ਚਾਰ ਚਾਰ ਸਾਢੇ ਚਾਰ ਪੰਜ ਕਿਲੋ ਉੱਥੇ ਦੁਪਹਿਰੇ ਚੋ ਗਏ ਸੌਦਾ ਕਰਕੇ ਵੱਛੀ ਲੈਣ ਤੀ ਆ, ਤੇ
ਹਾਂਜੀ ਹਾਂਜੀ ਹਾਂਜੀ,
ਇਹ ਘਰ ਕਰ
ਦਸ ਕਿਲੋ ਰਾਤੀ ਢਿੱਲੀ ਕੀਤੀ।
ਬੜੀ ਕਾਹਲੀ ਪੈਂਦੀ ਬੱਚੇ ਕਰਕੇ, ਬਾਕੀ
ਠੀਕ ਜੀ,
ਪੂਰਾ ਤੋਰਾ ਤਾਰਾ ਪੂਰਾ ਜ਼ਬਰ ਆ।
ਕੋਈ ਗੱਲ ਨਹੀਂ।
ਛੱਡ ਦੋ ਛੱਡ ਦੋ, ਕੋਈ ਨਹੀਂ, ਜਾਂਦੇ ਜਾਂਦੇ ਬੱਚੇ ਨੇ, ਛੱਡ ਦੇ ਛੱਡ ਦੇ ਜਾਂਦੇ ਛੱਡ ਦੇ ਛੱਡ ਦੇ।
ਠੀਕ ਜੀ। ਇਹ ਤਾਂ ਬਾਈ ਨੇ ਖੁੱਲੀ ਛੱਡੀ ਹੋਣੀ ਆ ਤੇ ਉਹਨਾਂ ਖੁੱਲੀ ਛੱਡੀ ਤਾਂ ਰੱਸੇ ਦਾ ਕਰਦੀ ਹੋਲ ਜੀ ਨਾ,
ਫਾਰਮ ਤੋਂ ਆਈ, ਫਾਰਮ ਤੋਂ ਆਈ, ਫਾਰਮ ਤੋਂ ਆਈ ਵੀ ਜੀ, ਫਾਰਮ ਤੋਂ ਫਾਰਮ ਤੋਂ ਆਈ,
ਬਹੁਤ ਜ਼ਿਆਦਾ ਵੱਛੀ ਜ਼ਬਰ ਆ ਜਿਹਨੂੰ ਕਹਿੰਦੇ ਦਸ
ਰੱਸੇ ਦਾ ਤਾਂ ਕਰਦੀ ਨਾ, ਖੁੱਲੀ ਛੱਡੀ ਸੀ।
ਫਾਰਮ ਦੇ ਵਿੱਚੋਂ ਆਈ ਵੀ ਜੀ।
ਵਧੀਆ ਵੱਛੀ ਆ, ਜਿਹਨੂੰ ਟੌਪ ਕਲਾਸ ਆਂਦੇ ਆ।
ਵਿਖਾਓ ਵਛੀ ਵੀ ਜੀ।
ਵਧੀਆ ਵੱਛੀ ਪੂਰੀ ਸ਼ਾਨਦਾਰ
ਕੋਈ ਗੱਲ ਨਹੀਂ।
ਤੇ ਲੇਵੇ ਦਾ ਲੇਵਾ ਲੇਵਾ ਜੀ ਕਰਦਾ ਵੀ ਮੰਜੀ ਡਾਹ ਕੇ ਵੇਖੀ ਜਾਈਏ।
ਵੱਡੀ ਕੁਆਲਿਟੀ ਵਾਲੀ।
ਵੇਖੀ ਨਹੀਂ ਵਾਲੀ ਏ।
ਮੈਂ ਨਾ ਵੀਰ ਵੈੜ ਹੈ ਜਿਹਨੂੰ ਕਹਿੰਦੇ ਦੁਨੀਆ ਆਪ ਇੱਕ ਨਾ ਵੀਰ ਜੋ ਚੰਗਾ ਕਲਾਕਾਰ ਆਵੇ ਦੁਨੀਆ ਖਲੋਂਦੀ ਤੇ ਖਿਲਾਰ ਦੂਗੀ ਇੱਕ ਨਾ ਇਸ ਤਰ੍ਹਾਂ
ਹਾਂਜੀ,
ਆਹ ਇੱਧਰ ਵੇਖੋ,
ਇਹ ਖਿਲਾਰ ਦੋਗੇ ਚੈਨ ਚੂਨ
ਦੀ ਵੱਛੀ ਵੇਖ ਕੇ।
ਇੱਧਰ ਵੇਖੋ, ਨਿਗਾਹ ਜਿਹਾ ਪਾਨ ਦਾ ਪਤਾ ਇਸ ਮੂੰਹ ਦੇ।
ਸਾਰੇ ਹਿਲਾ ਦੇਣੇ ਆ ਫੜ ਕੇ।
ਵੇਖ ਲਓ ਜੀ,
ਹਾਂ, ਨਿਗਾਹ ਜਾਈ।
ਪਾਂ ਦਾ ਪਤਾ ਤੇ ਬੂਥੀ ਵੇਖ ਲਓ ਵੱਛੀ ਦੀ, ਜਿਹੜੀ ਗੱਲ ਆ
ਬੂਥੀ ਇੱਕ ਗਿੱਠ ਬੂਥੀ ਜੇ।
ਠੀਕ ਹੈ,
ਗੱਲਾਂ ਬਾਤਾਂ ਹੀ ਆ ਗਏ ਪੂਰੀਆਂ।
ਠੀਕ ਹੈ, ਸਹੀ ਗੱਲ।
ਬਾਕੀ ਮੁੱਲ ਵੀ ਜਾਇਜ਼ ਆ, ਜਿਹੜਾ ਬੰਦਾ ਵੈੜ ਲੈ ਗਿਆ ਨਾ
ਚੱਲ ਮਗਰ
ਹਾਂ,
ਲੈ ਗਿਆ,
ਤੇ ਕਿੱਲਾ ਕਣਕ ਹਿਸਾਬ ਨਾਲ ਜਿਹਦੀ ਪੱਕਣੀ ਹੈ ਜਿਹੜਾ ਵੱਛੀ ਲੈ ਗਿਆ।
ਲੈ ਗਿਆ।
ਠੀਕ ਜੀ। ਮੁੱਲ ਵੀ ਇੱਦਾਂ ਦਾ ਮਿੱਠਾ ਜਿਹਾ,
ਕਿੱਲਾ ਅਸੀਂ ਚਾਹ
ਨਿਗਾਹ ਜਿਹਾ ਆਈ।
ਨਿੱਘਾ ਜਿਹਾ।
ਪਾਣੀ ਲੈਣਾ ਜਿਹੜੀ ਗੱਲ ਆ, ਤੇ ਕਿੱਲਾ ਕਣਕ ਉਹਦੀ ਵੀ ਪੱਕਣੀ ਜਿਹੜਾ ਲੈ ਗਿਆ ਵੱਛੀ,
ਹਾਂ, ਠੀਕ ਜੀ,
ਚਲੋ ਸਾਡੀ ਪੱਕਣੀ ਉਹਦੀ ਪੱਕਣੀ ਐ ਕਹਿ ਦਈਏ
ਜਿਹੜੀ ਗੱਲ ਆ ਇਸ ਤਰ੍ਹਾਂ ਦੀ ਵੱਛੀ ਜਿਹੜੀ
ਸਹੀ ਗੱਲ ਜੀ।
ਗੱਲਾਂ ਦੋ ਹੀ ਜੇ।
ਗੱਲ।
ਦੇਖੋ ਜੀ, ਰੋਟੀ ਸਾਰਿਆਂ ਨੂੰ ਮਿਲਣੀ ਚਾਹੀਦੀ ਆ।
ਇੱਦਾਂ ਦੀ ਵੱਛੀ ਆ ਗਈ ਹੈ ਵੀ
ਤੇ ਦੁੱਧ ਦਾ ਵੀ ਆਪ ਹਿਸਾਬ ਲਾ ਲੈ ਵੀ ਕਿੰਨਾ ਦੇਣਾ ਵੱਛੀ ਨੇ ਜਿਹੜੀ ਗੱਲ।
ਆ ਆ ਚੀਜ਼ ਗਾਈਆਂ ਨੂੰ ਨਹੀਂ ਲੱਗਦੀ ਆ ਵੀ।
ਇਹਦੇ।
ਆ ਵੇਖੋ।
ਆਪਣੇ ਪੁੱਠਾ ਵੇਖੋ ਤੁਸੀਂ ਜਰਾ। ਇਹ ਸੀਲ ਠੰਡੀ ਫਾਰਮ ਦੇ ਵਿੱਚ ਵੱਛੀ ਆਂਦੀ ਵੀ ਦੋਧੀਆਂ ਕੋਲ।
ਸਹੀ ਗੱਲ, ਠੀਕ ਜੀ।
ਹਾਂ,
ਇਹ ਵੀਰ ਜੀ ਵੈੜ ਜਿਹੜੀ ਗੱਲ ਹੈ ਬਿਲਕੁਲ ਜ਼ਿਆਦਾ ਜਿਹਨੂੰ
ਇੱਧਰ ਆ ਬਾਈ, ਸਾਈਡ ਤੇ, ਸਾਈਡ ਚੰਗੀ ਚੰਗੀ ਤਰ੍ਹਾਂ ਵਿਖਾਈਏ,
ਦੇਖੋ ਜੀ,
ਕਹਿੰਦੇ ਆ।
ਚੰਗੀ ਤਰ੍ਹਾਂ ਕੈਮਰਾ ਘੁਮਾ ਦਈਏ ਨਾ ਇੱਥੇ ਹੁਣ।
ਘੁਮਾ ਘੁਮਾਓ ਜੀ ਵੀਰ ਜੀ।
ਇਹੋ ਜਿਹੀ ਵੱਛੀ ਵੀਰ ਜੀ ਹੋਰ ਕਿਸੇ ਸਾਡੇ ਤੇ ਹੋਵੇ ਢਾਈ ਮੰਗਦੇ ਦੋ ਮੰਗਦੇ, ਪਰ ਉਹ ਮੁੱਲ ਨਹੀਂ ਕਰਨਾ, ਬਿਲਕੁਲ ਜਾਇਜ਼ ਨਹੀਂ
ਸਹੀ ਗੱਲ ਜੀ।
ਆਇਆ ਵੀਰ ਜੀ, ਵਿਸਾਖੀ ਦਾ ਮੰਡੀ ਸੀ ਅੰਮ੍ਰਿਤਸਰ ਵੱਲਾ ਤੇ
ਵੈੜ।
ਹਾਂਜੀ ਹਾਂਜੀ
ਬਹੁਤ ਬਹੁਤ ਗਾਂ ਆਈ ਤੇ ਬੜੇ ਬੜੇ ਵੀਰ ਵੀ ਮੁੱਲ ਕਰਦੇ। ਚਲੋ ਕੋਈ ਗੱਲ ਨਹੀਂ ਆ, ਤੇ ਪਿੱਛੋਂ ਮਾਲ ਬਹਿਣਾ ਆਉਂਦਾ, ਪਰ ਸਾਡੇ ਆ ਰੇਟ ਨਿਗਾਹ ਜਿਹਾ ਹੁੰਦਾ ਰੇ ਨਿਗਾਹ ਜਿਹਾ।
ਹਾਂਜੀ ਹਾਂਜੀ। ਇਹ ਰੇਟ ਨਿਗਾਹ ਜਿਹਾ ਆ, ਚਲੋ ਵਧੀਆ।
ਤੇ ਬਾਕੀ ਪਰ ਵੱਛੀ ਵਧੀਆ ਵੀਰ ਜੀ, ਮੰਡੀ ਵਾਲੀ ਵੱਡੀ ਵੱਛੀ ਆ।
ਚਾਰੂ ਚੂਰੂ ਪੂਰੀ
ਠੀਕ ਹੈ,
ਹਾਂ,
ਇੱਧਰ ਵੇਖੋ ਧੂੜ ਡਾਈ ਹੁੰਦੀ ਪੱਠਿਆਂ ਪੁੱਠਿਆਂ ਵਾਲੀ ਤੇ ਆ ਵਧੀਆ ਕੁਆਲਿਟੀ ਵਾਲੀ ਤੇ ਬਿਲਕੁਲ ਜਾਇਜ਼ ਰੇਟ ਵੀਰ, ਮੁੱਲ ਨਹੀਂ ਕਰਨਾ, ਭਾਅ ਨਾ ਦੇ ਦੇਣੀ।
ਠੀਕ।
ਮੁੱਲ ਕਰੀਏ ਭਾਵੇਂ ਸਵਾ ਭਾਵੇਂ ਇੱਕ ਪੰਜ, ਜੋ ਮਰਜ਼ੀ।
ਹਾਂਜੀ ਹਾਂ
ਹਾਂ ਨਾ ਪਚਾਨਵੇਂ ਹਜ਼ਾਰ ਦੀ ਵੱਛੀ ਦੇਣੀ ਆ, ਦੇਣੀ ਆ।
ਹਾਂਜੀ। ਪਚਾਨਵੇਂ ਹਜ਼ਾਰ ਦੀ, ਪੰਜ ਹਜ਼ਾਰ ਨੱਬੇ ਦੀ।
ਪੰਜ ਹੀ ਡਾਉਣਾ ਆ, ਪੰਜ ਹੀ ਡਾਉਣਾ ਆ। ਨੱਬੇ ਹਜ਼ਾਰ ਦੀ ਵਸੀ
ਨੱਬੇ ਹਜ਼ਾਰ ਦੀ ਵੱਛੀ
ਬਾਈ
ਦੇਣੀ ਆ,
ਜਿਹੜੀ ਗੱਲ ਦੇਣੀ ਦੇਣੀ ਆ।
ਮੈਨੂੰ ਯਕੀਨ ਨਹੀਂ ਹੁੰਦਾ ਵੀ ਮੈਂ ਨੱਬੇ ਦੀ ਦੇਣੀ ਆ।
ਨੱਬੇ ਦੀ ਮੂੰਹ ਛਿੱਗੀ ਜੇ, ਛੇ ਦੰਦ ਜੇ,
ਮੂੰਹ ਛਿੱਗੀ ਨੱਬੇ ਹਜ਼ਾਰ ਦੀ ਵੱਛੀ ਬਾਈ ਕਹਿੰਦੇ ਦੇ ਦਾਂਗੇ, ਤੇ ਇਹ ਤੋਂ ਸਸਤਾ ਮੁੱਲ ਕਿਤੇ ਵੀ ਦੁਨੀਆ ਦਾ ਨਹੀਂ ਲੱਭਣਾ ਤੇ ਨਹੀਂ ਲੱਭਣਾ ਜਿਹੜੀ ਗੱਲ ਜੇ।
ਮਗਰ ਬੱਛਾ ਜੇ, ਮਗਰ ਬੱਛਾ ਜੇ, ਮਗਰ ਬੱਛਾ ਜੇ,
ਮਗਰ ਵੱਛਾ ਆ ਗਿਆ ਚੋਬਰ
ਤੇ ਜਿਆਦੀ ਚੰਗੀ ਕੁਆਲਿਟੀ ਵਾਲੀ
ਮਗਰ ਬੱਛਾ ਜੇ।
ਨਾ, ਚੋਬਰ ਆਂਦੇ ਹੁੰਦੇ ਜਿਹੜੇ
ਵੈੜ ਆ ਸਾਰੀ,
ਚੋਬਰ ਚੋਬਰ ਚੋਬਰ
ਚੋਬਰ ਬੜਾ ਆਂਦੇ ਸੀ, ਚੋਬਰ ਆ ਗਿਆ ਜੀ।
ਜੇ ਵੀ ਜੀ ਪੋਲੀ ਵੱਛੀ ਤੇ ਪੋਲੀ ਦੇ ਦਾਂਗੇ
ਲੋ
ਉਹ ਵੇਲੋ, ਜੇ ਸਾਨੂੰ ਪੋਲੀ ਵਜੇ ਕਾ
ਕਿਸੇ ਨੂੰ।
ਬਾਬੇ ਦੇ ਕੋਟੇ ਨਾਲ ਦਾ ਚੋਬਰ ਆ ਚਿੱਟਾ ਡੱਬਾ।
ਪੋਲੀ ਦੇਣੀ। ਹਾਂ
ਬਿਲਕੁਲ ਜਾਇਜ਼
ਅਰੇ ਗੱਲ ਹੈਗੇ ਉਹ ਆਂਦੇ ਜੇ ਵੱਛੀ ਦੇ ਦੇ ਤਾਂ ਅਸੀਂ ਗਾਈ ਨਹੀਂ ਦੇਣੀ।
ਹਾਂ ਆਹਾਂ ਵਧੀਆ ਟੀਕਾ
ਆਹੋ।
ਐਡੀ ਗੱਲ ਆ ਯਾਰ,
ਲਵਾਇਆ ਨਾ। ਤੇ ਨੱਬੇ ਹਜ਼ਾਰ ਦੀ ਬਾਈਕ ਨਾ ਹਾਂ ਨਾ ਹੀ ਦੇਣੀ ਆ, ਏਡੀ ਵੱਛੀ ਨਹੀਂ ਲੱਭ ਸਕਦੀ, ਵੱਡੇ ਰਿਕਾਰਡ ਵਾਲੀ ਤੇ ਵਧੀਆ ਵੱਛੀ ਆ।
ਹਾਂ ਜੀ ਹਾਂ
ਤੇ ਮੇਰੇ ਭਰਾ ਲਾਈਕ ਕਮੈਂਟ ਤੇ ਟਾਈਮ ਨਾਲ ਚੱਕ ਦਿਓ ਫਟੇ।
ਹਾਂ
ਤੇ ਵੇਖੋ ਕਰੋ ਚੈੱਕ ਪੂਰੀ। ਤੇ ਨੱਬੇ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਹੀ।
ਬਿਲਕੁਲ ਜਾਇਜ਼ ਵੀਰ, ਜਾਇਜ਼ ਭਾਅ ਆ ਜਿਹੜੀ ਗੱਲ ਆ।
ਇਹ ਸਾਨੂੰ ਪਤਾ ਵਸੀ
ਸਹੀ ਗੱਲ ਜੇ
ਅਸੀਂ ਮੰਗ ਸਕਦੇ ਹਾਂ
ਸਵਾ ਡੇਢ ਦੀ ਆ,
ਬਾਈ
ਸਵਾ
ਪਰ ਆਪਾਂ ਨਹੀਂ ਆਪਾਂ ਨਹੀਂ ਮੰਗਣਾ।
ਹੈਗੀ ਆ। ਨਹੀਂ ਬਾਈ ਇਹ ਮੰਨਣ ਵਾਲੀ ਗੱਲ, ਵੱਛੀ ਪੂਰੀ ਹੈਗੀ ਪੈਸਿਆਂ ਦੀ, ਪਰ ਤੁਸੀਂ ਮੁੱਲ ਬਹੁਤ ਹੀ ਜਾਇਜ਼ ਕੀਤਾ, ਪੂਰਾ ਮਾਣ।
ਜੇ ਸਾਨੂੰ ਪਿੱਛੇ ਭਾਣ ਜੇ ਸਾਨੂੰ ਪਿੱਛੋਂ ਭਾਣਾ ਵੱਜੀ ਤੇ ਗਾੜੀ ਭਾਣਾ ਦੇਣੀ ਜੀ
ਭਾਅ ਨਾ ਦਵਾਂਗੇ ਜਿਹੜੀ ਗੱਲ।
ਇਹ ਨਹੀਂ ਬਾਈ ਉਹ ਵੀ ਨਿੱਕਾ ਡੰਗਰ ਤੇ ਵੱਡਾ ਡੰਗਰ ਦੇ ਮੁੱਲ ਤਾਂ ਚੁੱਕ ਦੇਣਾ, ਬਾਈ ਤਾਂ ਵੀ ਮੁੱਲ ਉਹੋ ਜਿਹਾ ਰੱਖਦਾ ਆਪਣਾ ਵਧੀਆ
ਨਾ,
ਮੁੱਲ ਵੀਰ ਜੇ ਮੁੱਲ ਡੰਗਰ ਡੰਗਰ ਦਾ ਹੋਣਾ ਚਾਹੀਦਾ।
ਵੀ ਸਾਰੇ ਮੇਰੇ ਭਰਾ ਜੋ ਵੇਚਣ ਵਾਲਾ ਵੀ ਖੜ ਸਕਦਾ ਆ, ਆਪਣਾ ਚਾਹ ਪਾਣੀ ਬਚਾ ਸਕਦਾ ਤੇ ਘਰ ਵਾਲੇ ਖੜ
ਜੋ ਮਰਜ਼ੀ
ਔਰ ਜੀ
ਸਕਦਾ ਆ।
ਖੜ ਲਾ ਜੀ।
ਉਹਨੇ ਇੱਕ ਗੱਲ ਕਹੀ ਸਾਨੂੰ, ਆਂਦੇ ਬਾਬਾ ਜੀ ਇਹ ਮੁੱਲ ਤਾਂ ਬੜਾ ਮੰਗਦਾ, ਪਰ ਤੁਹਾਡੇ ਵੱਲ ਵੇਖ ਕੇ ਮੁੱਲ ਨਹੀਂ ਮੰਗਿਆ ਗਿਆ।
ਹਾਂਜੀ
ਨਿੱਕੀ
ਹਾਂ
ਪਤਾ ਨੀ ਕੀ ਹਿਸਾਬ ਦਾ ਮਹਾਰਾਜ ਦੀ ਕੁਦਰਤ ਦੀ ਦੇਣ ਹੈ ਜੀ।
ਚਲੋ ਵਧੀਆ, ਮਾਲਕ ਦੇ ਸਿਰ
ਸਿੱਖ ਸਿੱਖ ਪਰਿਵਾਰ
ਇੰਨਾ ਮਾਣ
ਤੇ ਹੱਥ ਆ,
ਆ ਬੰਦੇ, ਸਰਦਾਰ
ਆਹੋ।
ਚਲੋ ਵਧੀਆ ਜੇ।
ਬੰਦੇ ਆ ਵੀਰ ਵਧੀਆ।
ਤੇ ਇੱਕ ਤੁਹਾਨੂੰ ਫੇਰ ਚੱਲੇ ਵੇਲੇ ਚੈੱਕ ਕਰਾ ਦਿੰਨੇ ਆ, ਵੇਖ ਲਓ।
ਬਾਕੀ ਵੀਰ ਜੀ ਗਾੜੀ ਆ ਗਈ,
ਗਾੜੀ ਕੋਈ
ਹਾਂਜੀ
ਗਾੜੀ ਆ ਗਈ ਝੋਟੀ,
ਝੋਟੀ ਆ ਗਈ ਝੋਟੀ ਦੂਜਾ ਸੂਆ
ਹਾਂਜੀ ਦੂਜਾ ਸੂਆ।
ਦੂਜਾ ਸੂਆ ਜੇ। ਕੋਈ ਹੁਣ ਤਿਆਰ ਦੁੱਧ ਚੌਦਾਂ ਹੋ ਜੇ, ਤੇਰਾਂ ਹੋ ਜੇ, ਹੁਣ ਰੈਡੀ ਆ, ਮੈਲੇ ਤੇ
ਠੀਕ ਜੇ
ਮੌਕੇ ਦਾ
ਝੋਟੀ ਚੱਲਣ ਦੀ ਆ।
ਠੀਕ ਜੀ
ਮੌਕੇ ਦਾ
ਆਹ ਵੇਖੋ ਤੇ ਆ ਚਵਾਈ ਵਧੀਆ ਲੱਗੀ ਆ,
ਠੀਕ, ਮੈਲਾ ਮਾਰਦੇ।
ਵੇਖੋ ਵੀ ਜੀ ਮੇਲਾ ਮਾਂਡੀ ਵੇਖੋ ਜਿਹੜਾ ਵੀ ਜੀ
ਠੀਕ ਜੀ।
ਥੱਲੇ ਥੱਬੇ ਲਾਇਆ ਤੇ ਵੱਡੀ ਝੋਟੀ
ਉਧਰੋਂ ਆਈ ਝੋਟੀ ਕੇ, ਝੋਟੀ ਉਧਰੋਂ ਆਈ ਪਹਿਲੇ ਸੂਏ।
ਹਾਂਜੀ ਉਧਰ ਉਧਰ ਝੋਟੀ
ਤੇ ਮਗਰ ਕੱਟੀ,
ਹਾਂ
ਤੇ ਝੋਟੀ ਉਧਰ ਦੀ ਮੈਂ ਕੱਟੀ ਆ ਗਈ।
ਮਗਰ ਕੱਟੀ,
ਮੈਂ ਕੱਟੀ ਵਿੱਚ ਦੂਜਾ
ਹਾਂ
ਮਗਰ ਕੱਟੀ ਆ।
ਸੂਆ,
ਤੇ ਸਿੰਗ ਸੁੰਗ ਦਾ ਜਡੈਣ ਤੇ ਸਰੀਰ ਝੋਟੀ ਦਾ ਵੇਖ ਲਓ।
ਦੂਜਾ ਸੂਆ ਕਰੋ ਤੋਰੋ ਬਾਈ ਜੀ,
ਵੇਖੋ ਝੋਟੀ ਪੂਰੀ ਕੁਆਲਿਟੀ ਵਾਲੀ ਵੱਡੀ ਝੋਟੀ ਆ।
ਕਰੋ ਚੈੱਕ ਤੋਰ ਤਾਰ। ਤੇ ਵੱਡੀ ਵਧੀਆ ਝੋਟੀ ਆ, ਲੰਮੀ ਜਵਾਨ, ਦੂਜਾ ਸੂਆ ਜੇ।
ਦੂਜਾ ਸੂਆ ਵੀ ਥਾਂ ਤੁਹਾਨੂੰ ਵਿਖਾਓ, ਵੇਖੋ
ਤੇ ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ।
ਥਾਣ ਥੁਣ ਵੇਖ ਲਓ ਕੀ ਲੱਗਾ ਝੋਟੀ।
ਤੇ ਥਣ ਵੇਖੋ ਕਿਦਾਂ ਲਗਾ ਪੂਰਾ।
ਵੇਖੋ ਜੀ ਥਾਂ ਕੀ ਲੱਗੇ।
ਬਾਬੂ ਦੱਸੋ ਥਣ ਕਿਹੜਾ?
ਇਹ ਨੋਕਲਾ ਥਾਣਾ ਜੀ।
ਨੋਕਲਾ ਥਣ ਲੱਗਾ ਜੇ।
ਮੈਂ ਨਾ ਵੀਰ ਨਾੜਾਂ ਨੂੜਾਂ ਝੋਟੀ ਦੀਆਂ ਕੁਆਲਿਟੀ ਵਾਲੀਆਂ ਲੱਗੀਆਂ, ਜਿਹੜੀ ਗੱਲ ਆ ਸਾਰੀ ਕੁਆਲਿਟੀ ਵਾਲੀ ਝੋਟੀ।
ਤੇ ਲੇਵਾ ਕਰੋ ਚੈੱਕ।
ਅੱਗੇ ਵੀਰ ਜੀ ਬੂੜੀ ਲਿਆਉਂਦੇ ਨੇ ਤਿਲਾਂ ਵਾਲੀ, ਇੱਕ ਵਾਰ ਕਾਲੀ ਵੀ ਤਿਲਾਂ ਵਾਲੀ ਆਈ, ਉਹ ਤੇ ਤਿਲ ਦਿਖਾ ਦਿਓ।
ਹਾਂਜੀ ਇਹ ਕਾਲੀ ਵੀ ਤਿਲਾਂ ਵਾਲੀ ਆ ਗਈ ਆ।
ਹਾਂਜੀ, ਉਹ ਵੇਖੋ ਤਿਲ ਉਤਲੇ ਬੰਨੇ ਦਿਖਾ ਦਿਓ, ਭਾਵੇਂ ਕੋਈ ਵੀਰ ਇਹ ਨਾ ਆਖੇ ਵੀ ਸਾਨੂੰ ਉਹੀ ਆਹ ਵੇਖੋ, ਆਹ ਕਿੰਨੇ ਹੈਗੇ ਚਲੋ, ਇਹ ਡੰਗਰ ਬਹੁਤ ਕਰਮਾਂ ਵਾਲਾ ਹੁੰਦਾ ਵਾ।
ਠੀਕ ਹੈ ਬਾਈ, ਵਿਖਾ ਵਿਖਾ ਦਿੰਦੇ ਵਿਖਾ ਦਿੰਦੇ। ਸਹੀ ਗੱਲ। ਆਹ ਤਿਲ ਹੈਗੇ ਵਿੱਚ ਬਹੁਤ ਕਾਲੇ
ਆਹ
ਹਾਂਜੀ ਹਾਂਜੀ।
ਕਾਲੇ।
ਵੇਖੋ ਕਿਹੜਾ ਕਿਹੜਾ ਥਣ ਥੁਣ ਵੇਖ ਵੀਰ, ਕਿੱਡੇ ਟੌਪ ਦਾ ਲੱਗਾ ਝੋਟੀ ਨੂੰ, ਜਿਹੜੀ ਗੱਲ
ਠੀਕ ਹੈ। ਹਾਂ,
ਅਰੇ ਮੇਲਾ ਆ ਵੇਖੋ, ਮੈਲਾ ਮਾਂਡੀ ਵਿੱਚ ਜੀ।
ਆ।
ਤੇ ਵੇਖੋ ਲੇਵਾ, ਵੇਖੋ ਲੇਵੇ ਪੂਰੀ ਕਮਾਲ ਆ।
ਅਰੇ ਮੈਲਾ ਮਾਂਡੀ, ਅਰੇ ਮੈਲਾ ਮਾਂ ਦੁੱਧ ਵਾਲੀ
ਤੇ ਦੁੱਧ ਵਾਲੀ ਝੋਟੀ ਆ, ਵਧੀਆ ਰਿਕਾਰਡ ਵਾਲੀ ਝੋਟੀ ਆ, ਜਵਾਨ ਤੇ ਸੋਹਣੀ ਤੇ ਸਾਰੇ ਪੱਖੋਂ। ਤੇ ਰੇਟ ਬਾਈ ਇਹ ਵੀ ਨਿਗਾਹ ਜਿਹਾ ਰੱਖਣਗੇ।
ਬਿਲਕੁਲ ਜਾਇਜ਼ ਵੀਰ ਜੀ ਰੇਟ, ਝੋਟੀ ਜਾਇਜ਼ ਆ ਬਿਲਕੁਲ।
ਤੇ ਬਾਈਆਂ ਨੂੰ ਨਾ ਮੁੱਲ ਲੱਗਣ ਦਿਆ, ਤਿੰਨ ਚਾਰ ਲਾਉਂਦੇ ਆ।
ਝੋਟੀ ਪੰਦਰਾਂ ਪੰਦਰਾਂ ਸੋਲਾਂ ਕਿਲੋ ਝੋਟੀ ਦੁੱਧ ਕੱਢੂਗੀ। ਤੇ ਬਾਕੀ ਆ ਵੀ ਝੋਟੀ ਕਿਸੇ ਕਾਰੀਗਰ ਕਾਰੀਗਰ ਬੰਦੇ ਨਾਲ ਫੋਨ ਤੇ ਹੋਣਦੀ ਆ,
ਹਾਂਜੀ,
ਵੀਰ ਜੀ ਪਤਾ ਗੱਲ ਕੀ ਆ,
ਵੀ ਕਾਰੀਗਰ ਬੰਦਿਆਂ ਦੋਵਾਂ ਨਾਲ ਫੋਨ ਤੇ ਹੁੰਦੀ ਆ।
ਬਸ ਫੋਨ ਤੇ ਕਰ ਲਾਂਗੇ।
ਸਾਰੇ ਦੋ ਤਿੰਨਾਂ ਬੰਦਿਆਂ ਦਾ ਫੋਨ ਆਇਆ ਆ, ਇਹ ਨਹੀਂ ਮੈਂ ਕਿੰਨੇ ਲੈਣੀ ਆ।
ਠੀਕ ਆ, ਵੀ ਕਾਰੀਗਰ ਆਪਣੇ ਏਰੀਏ ਦਾ ਹੀ ਆ ਤੇ ਫਿਰ ਤਾਂ ਨੰਗੀ ਹੋ ਜਾਂਦੀ ਆ, ਹਨਾ।
ਤੇ ਝੋਟੀ ਹੋਣ ਡਈ ਫੋਨ ਤੇ, ਤੇ ਜੇ ਨਾ- ਵੀਰ ਉਹਦਾ ਫੋਨ ਵੀ ਕਰ ਸਕਦੇ ਆ, ਕਰ ਕਰ ਸਕਦੇ ਆ।
ਹਾਂਜੀ, ਫੋਨ ਵੀ ਕਰ ਸਕਦੇ ਆ
ਵੀਡੀਓ ਤੇ ਫੋਨ ਕਰੋ, ਜਿਹੜੇ ਵੀਰ ਭਰਾ ਨੂੰ ਚੰਗੀ
ਹਾਂ, ਵੇਖੋ
ਤੇ
ਲੱਗੂ ਮੁੱਲ ਦੱਸ ਦਾਂਗੇ।
ਬਹੁਤ ਜ਼ਿਆਦਾ ਹਾਂ
ਮੁੱਲ ਫੋਨ ਤੇ ਆਊਗਾ। ਉੱਦਾਂ ਮੇਰੇ ਭਰਾ ਇੱਥੇ ਆਪਣੇ ਵੀਰ ਭਰਾ ਮੰਗਣ ਦੇ ਆ ਤੇ ਅਸੀਂ ਮੁੱਲ ਨਹੀਂ ਕਰਨਾ।
ਮੰਗਣ ਦੇ
ਤੇ ਚਲੋ ਸਹੀ ਗੱਲ ਬਾਈ, ਸਹੀ ਗੱਲ ਆ ਇਹ ਵੀ।
ਜਿਆਦੀ ਕੁਆਲਿਟੀ ਵਾਲੀ ਝੋਟੀ ਜਿਹਨੂੰ ਕਹਿੰਦੇ ਆ, ਉਹ ਝੋਟੀ।
ਚਲੋ ਹਰ ਇੱਕ ਰੋਟੀ ਲੈਣੀ ਹੁੰਦੀ ਆ, ਨੰਗੀ ਹੋ ਜਾਂਦੀ ਆ।
ਝੋਟੀ ਲੈਣੀ ਆ। ਹਾਂਜੀ ਹਾਂਜੀ।
ਤੇ ਉੱਦਾਂ ਮੇਰੇ ਭਰਾ ਤੁਸੀਂ ਜਿਹਨੇ ਲੈਣੀ ਘਰ ਵਾਲੇ ਵੀਰ ਨੇ ਤੇ ਫੋਨ ਤੇ ਮੁੱਲ ਕਰ ਸਕਦਾ ਆ, ਫੋਨ ਜ਼ਰੂਰੀ ਕਰਨ।
ਬਾਕੀ ਫੋਨ ਕਰਨਗੇ, ਹਾਂ ਫੋਨ ਕਰਨਾ ਨਹੀਂ, ਫੋਨ ਜ਼ਰੂਰੀ ਕਰਨਾ।
ਤੇ ਝੋਟੀ ਵਧੀਆ ਝੋਟੀ ਆ, ਵੱਡੇ ਲੇਵੇ ਵਾਲੀ, ਜਵਾਨ ਸੋਹਣੀ ਤੇ ਪੂਰੀ ਗੁੰਦੀ ਰਾਜੀ ਆ।
ਦੂਜਾ ਸੂਆ ਜੇ,
ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਦੁੱਧ ਆਰਾਮ ਨਾਲ ਝੋਟੀ ਕੱਢੂਗੀ, ਜਿਹੜੀ ਗੱਲ ਆ।
ਸਹੀ ਗੱਲ ਜੀ।
ਅਜੇ ਤੇਰਾਂ ਕਿਲੋ ਹੋਣ ਆ ਦੁੱਧ ਝੋਟੀ ਚੜਨ ਦੀ ਆ।
ਦੂਜਾ ਸੂਆ ਜੀ।
ਦੂਜਾ ਸੂਆ ਝੋਟੀ ਆ, ਜਵਾਕ ਕੱਟੀ ਮਗਰ।
ਅੱਠ ਦਸ ਦਿਨ ਹੋਏ ਸੂਈ ਨੂੰ, ਆ ਵੇਖ ਕੱਟੀ ਮਗਰ ਬਹੁਤ ਟੌਪ ਦੀ।
ਠੀਕ। ਤੇ ਸੋਹਣੀ ਝੋਟੀ ਹੈ ਤੇ ਸੋਹਣੀ ਵਸ਼ੀ ਬਾਈ ਕੋਲ।
ਹੂੰ
ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ। ਤੇ ਪੂਰੇ ਪਸ਼ੂ ਬਾਈ ਕੋਲ ਸਸਤੇ ਹੁੰਦੇ ਆ ਚੌਵੀ ਘੰਟੇ, ਇਹ ਤੋਂ
ਆਪ ਸਾਰੇ
ਮੈਂ ਤੁਹਾਨੂੰ ਨਹੀਂ
ਬਾਅਦ ਪਸ਼ੂ।
ਵੀਰ, ਜਿੰਨੇ ਵੀਰ ਵੀਡੀਓ ਵੇਖਣ, ਵੈੜ ਬਾਰੇ ਕੋਈ ਨਾ ਕੋਈ ਜ਼ਰੂਰ ਲਿਖਿਓ,
ਹਾਂ, ਵੈੜ ਬਾਰੇ ਨਾ ਕਮੈਂਟਾਂ ਜ਼ਰੂਰ ਲਿਖਿਓ, ਇਹ ਨਾ ਵੀ ਅੱਜ ਲਿਖਿਓ ਨਾ, ਵੈੜ ਬਾਰੇ ਦੱਸਣਾ ਜੇ ਮੇਰੇ ਭਰਾ ਸਾਰਿਆਂ ਨੇ ਤੇ
ਆਪੋ ਆਪਣੀ ਸਮਝਣਾ।
ਵੀਰ ਮੈਂ ਮੈਂ ਵੀਰ ਜੀ ਮੈਂ ਤਾਂ ਕੱਲ ਆਖਿਆ ਸੀ ਕਿ ਬਾਬਾ ਦਾ ਮਾਣਾ ਵੀਰ ਗਏ ਇੱਥੇ, ਚਾਰ
ਸਮਝ ਨਾਲ। ਹਾਂਜੀ, ਵੀ ਇਹ ਰੇਟ ਲੱਭਣਾ ਤਾਂ ਨਹੀਂ ਲੱਭਣਾ, ਬਹੁਤ ਸਸਤਾ ਭਾਅ ਬਾਈ ਨੇ ਮੰਗਿਆ, ਕਮਾਲ ਹੀ ਕਰਤੀ।
ਚਾਰ ਪਸ਼ੂ ਚਾਰ ਪਸ਼ੂ ਆਉਣਗੇ ਤੇ ਦੋ ਡੰਗਰ ਕੱਲ ਮਾਲ ਵੇਚੇ ਦੋ ਵੇਚੇ
ਹਾਂਜੀ, ਚਲੋ ਵਧੀਆ ਬਾਈ ਜੀ, ਕਿਰਪਾ ਰੱਖੋ ਮਾਲਕ
ਦੋ ਤਿੰਨ ਦੋ ਤਿੰਨ ਰੋਜ਼ ਲਈ ਆਉਂਦੇ ਆ,
ਡੇਲੀ ਵਿਕੀ ਜਾਂਦੇ ਆ।
ਤੇ।
ਜਿਉਂ ਜਿਉਂ ਹੁਣ ਗਾਹਕ ਦੀ ਕੁਆਲਿਟੀ ਵਧਣ ਦੀ ਆ, ਉਹ ਡੰਗਰ ਵਧਾਈ ਜਾਂਦੇ ਆ।
ਹਾਂ ਠੀਕ, ਚਲੋ ਵਧੀਆ ਵਧੀਆ ਜੀ।
ਹੁਣ ਗਾਚੇ ਨੂੰ ਹੱਥ ਲਾਤਾ, ਗਾਚਾ ਖਾਣ
ਗਾਚਾ ਵੀ ਲੈਣ ਤਾਂ ਬਾਈ ਹਣਾ
ਹਾਂਜੀ,
ਨਜ਼ਾਰੇ ਲਾਉਣ, ਗਾਚੇ
ਹੋਵੇ।
ਜਵਾਰ ਆਉਣ ਪੈ ਗਈ ਆ ਤੇ।
ਨੂੰ ਹੱਥ ਲਾਉਣ, ਜਵਾਰ ਰਾਈ ਮਕਈ।
ਠੀਕ ਜੀ,
ਹਾਂਜੀ, ਆ ਗਿਆ ਆ ਕੇ ਨਿਰਾ ਖਾਣ ਪਈ ਜੋ ਮਰਜ਼ੀ ਖਾਣ।
ਗਾਚਾ ਵੀ ਆ ਗਿਆ ਹੋਵੇ, ਜੋ ਮਰਜ਼ੀ ਖਾਣਾ। ਹੋਰ ਸੁਣਾ ਬਾਈ, ਠੀਕ ਠਾਕ?
ਬੜੀ ਕਿਰਪਾ ਜੀ,
ਹਾਂ ਵਧੀਆ ਠੀਕ ਠਾਕ ਜੇ। ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੁੰਮ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ।
ਹਾਂ ਹਾਂਜੀ ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ। ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰੋ, ਵਧੀਆ
ਪਿਆਰ ਦਿਆ ਕਰੋ, ਪਿਆਰ
ਵੱਧ ਤੋਂ ਵੱਧ ਵੀਰ ਜੀ।
ਪਿਆਰ ਦਿਓ।
ਪਿਆਰ ਦਿਆ ਕਰੋ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।